ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ DEV HEER ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਦਾ ਇੱਕ ਐਸਾ ਕਿੱਸਾ ਸਾਂਝਾ ਕਰਨਾ, ਜਿਹੜੇ ਕਿੱਸੇ ਤੋਂ ਮੈਨੂੰ ਲੱਗਦਾ ਕਿ ਆਪਾਂ ਸਾਰਿਆਂ ਨੂੰ ਕਈ ਗੱਲਾਂ ਸਿੱਖਣ ਨੂੰ ਮਿਲਣਗੀਆਂ। ਸੋ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਕੋਈ ਬੰਦਾ ਦਰਬਾਰ ਗਿਆ ਸਾਈਂ ਲਾਡੀ ਸ਼ਾਹ ਸਰਕਾਰ ਦੇ ਦਰਸ਼ਨ ਕਰਨ ਵਾਸਤੇ। ਉਹਨੇ ਮੱਥਾ ਟੇਕਿਆ, ਸਾਰੇ ਪਾਸੇ ਮੱਥਾ ਟੇਕ ਕੇ ਜਦੋਂ ਸਾਈਂ ਜੀ ਦੇ ਕੋਲੇ ਆ ਕੇ ਬੈਠਾ, ਸਾਈਂ ਜੀ ਚੇਅਰ ਤੇ ਬੈਠੇ ਸੀ। ਸਾਈਂ ਜੀ ਨੂੰ ਕਹਿੰਦਾ, ਸਰਕਾਰ, ਮੈਂ ਰੱਬ ਦੇਖਣਾ, ਮੈਨੂੰ ਰੱਬ ਦਿਖਾਓ। ਸਾਈਂ ਜੀ ਕਹਿੰਦੇ, ਅੱਛਾ, ਤੂੰ ਰੱਬ ਦੇਖਣਾ? ਕਹਿੰਦਾ, ਜੀ ਹਾਂਜੀ। ਕਹਿੰਦੇ, ਠੀਕ ਆ। ਸਾਈਂ ਲਾਡੀ ਸ਼ਾਹ ਸਰਕਾਰ ਆਪਣੇ ਸੇਵਾਦਾਰ ਨੂੰ ਕਿਸੇ ਨੂੰ ਆਵਾਜ਼ ਮਾਰਦੇ ਨੇ ਤੇ ਇੱਕ ਪਾਣੀ ਦਾ ਗਲਾਸ ਮੰਗਾਉਂਦੇ ਨੇ। ਉਹ ਪਾਣੀ ਦਾ ਗਲਾਸ ਸੇਵਾਦਾਰ ਦੇ ਕੇ ਜਾਂਦਾ। ਉਸ ਪਾਣੀ ਦੇ ਵਿੱਚ ਸਾਈਂ ਜੀ ਕੋਈ ਚੀਜ਼ ਪਾ ਕੇ ਉਹਨੂੰ ਘੋਲਦੇ ਰਹਿੰਦੇ ਨੇ, ਘੋਲਦੇ ਰਹਿੰਦੇ ਨੇ, ਘੋਲਦੇ ਰਹਿੰਦੇ ਨੇ। ਉਸ ਤੋਂ ਬਾਅਦ ਸਰਕਾਰ ਉਸ ਪਾਣੀ ਨੂੰ ਪੀ ਜਾਂਦੇ ਨੇ। ਜਦੋਂ ਪਾਣੀ ਨੂੰ ਸਾਈਂ ਜੀ ਪੀ ਜਾਂਦੇ ਨੇ ਤਾਂ ਪਾਣੀ ਪੀਣ ਤੋਂ ਬਾਅਦ ਸਾਈਂ ਲਾਡੀ ਸ਼ਾਹ ਸਰਕਾਰ ਉਸ ਮੁੰਡੇ ਨੂੰ ਪੁੱਛਦੇ ਨੇ, ਉਸ ਬੰਦੇ ਨੂੰ ਪੁੱਛਦੇ ਨੇ ਕਿ ਸਵਾਦ ਕਿੱਦਾਂ ਦਾ ਸੀ ਪਾਣੀ ਦਾ, ਦੱਸ ਤਾਂ। ਤਾਂ ਉਹ ਬੰਦਾ ਕਹਿੰਦਾ, ਸਾਈਂ ਜੀ, ਵੀ ਪਾਣੀ ਤਾਂ ਮੈਂ ਪੀਤਾ ਨਹੀਂ, ਪਾਣੀ ਤਾਂ ਤੁਸੀਂ ਪੀਤਾ, ਕਿ ਮੈਨੂੰ ਸਵਾਦ ਦਾ ਕਿੱਦਾਂ ਪਤਾ ਹੋਊਗਾ? ਸਾਈਂ ਜੀ ਕਹਿੰਦੇ, ਨਹੀਂ, ਤੂੰ ਦੱਸ, ਮੈਂ ਪਾਣੀ ਪੀਤਾ, ਤੂੰ ਸਵਾਦ ਦੱਸ ਕਿੱਦਾਂ ਦਾ ਸੀਗਾ। ਕਹਿੰਦਾ, ਸਰਕਾਰ, ਮੈਨੂੰ ਨਹੀਂ ਪਤਾ ਕਿ ਪਾਣੀ ਤੁਸੀਂ ਪੀਤਾ ਆ, ਜੇ ਮੈਂ ਪੀਤਾ ਹੁੰਦਾ ਤਾਂ ਮੈਨੂੰ ਸਵਾਦ ਪਤਾ ਲੱਗਦਾ। ਤਾਂ ਸਾਈਂ ਜੀ ਉਹਨੂੰ ਕਹਿੰਦੇ, ਸਾਲਿਆ, ਫਿਰ ਜਦ ਪਾਣੀ ਦਾ ਸਵਾਦ ਮੈਂ ਪੀਤਾ ਤਾਂ ਮੈਨੂੰ ਪਤਾ ਲੱਗੂਗਾ, ਫਿਰ ਜਦ ਇਬਾਦਤ ਫਕੀਰ ਕਰਦਾ ਤਾਂ ਰੱਬ ਵੀ ਤਾਂ ਫਕੀਰ ਦੇਖੂਗਾ ਨਾ। ਜਦ ਤੂੰ ਇਬਾਦਤ ਨਹੀਂ ਕਰਦਾ, ਤੈਨੂੰ ਰੱਬ ਕਿੱਥੋਂ ਮਿਲ ਜੂ, ਤੈਨੂੰ ਰੱਬ ਕਿੱਥੋਂ ਦਿਖ ਜੂ? ਸੋ ਬੰਦਾ ਹੱਥ ਜੋੜਦਾ, ਗਲਤੀ ਮੰਨਦਾ ਤੇ ਉੱਥੋਂ ਚਲਾ ਜਾਂਦਾ। ਸੋ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਇਸ ਕਿੱਸੇ ਤੋਂ ਇਹ ਇੱਕ ਗੱਲ ਸੋਚਣ ਨੂੰ ਮਿਲਦੀ ਆ, ਸਿੱਖਣ ਨੂੰ ਮਿਲਦੀ ਆ ਕਿ ਆਪਾਂ ਵੀ ਇਹੀ ਕੁਛ ਕਰਦੇ ਆ। ਆਪਾਂ ਵੀ ਦਰਬਾਰ ਜਾਂਦੇ ਆ, ਜਾ ਕੇ ਕਹਿ ਦਿੰਦੇ ਆ ਕਿ ਸਾਈਂ ਜੀ ਐਦਾਂ ਕਰ ਦਿਓ, ਸਾਈਂ ਜੀ ਐਦਾਂ ਕਰ ਦਿਓ, ਸਾਈਂ ਜੀ ਐਦਾਂ ਕਰ ਦਿਓ। ਜਦੋਂ ਆਪਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਜਦੋਂ ਆਪਾਂ ਦਿਲ ਤੋਂ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਪਿਆਰ ਕਰ ਰਹੇ ਹਾਂ, ਆਪਣੇ ਪੀਰ ਨੂੰ ਪਿਆਰ ਕਰ ਰਹੇ ਹਾਂ, ਆਪਣੇ ਗੁਰੂ ਨੂੰ ਮੰਨ ਰਹੇ ਹਾਂ, ਫਿਰ ਤੁਹਾਨੂੰ ਕੁਝ ਕਹਿਣ ਦੀ ਕੀ ਲੋੜ ਆ? ਤੁਸੀਂ ਪਿਆਰ ਕਰ ਰਹੇ ਹੋ, ਉਹਨੂੰ ਪਤਾ ਤੁਹਾਨੂੰ ਕੀ ਚਾਹੀਦਾ, ਉਹ ਆਪੇ ਦਊਗਾ। ਸੋ ਵਿੱਚ ਮਤਲਬ ਨਾ ਰੱਖੋ। ਉਸ ਬੰਦੇ ਨੇ ਸਾਈਂ ਜੀ ਦੇ ਕੋਲੇ ਆ ਕੇ ਇੱਕ ਮਤਲਬ ਵਾਲੀ ਗੱਲ ਕੀਤੀ ਕਿ ਮੈਨੂੰ ਰੱਬ ਦਿਖਾਓ। ਉਹ ਇਹ ਭੁੱਲ ਗਿਆ ਕਿ ਜਿਹਦੇ ਕੋਲ ਤੂੰ ਆਇਆ ਉਹੀ ਰੱਬ ਆ। ਰੱਬ ਦੇ ਕੋਲ ਜਾ ਕੇ ਤੂੰ ਪੁੱਛ ਰਿਹਾ ਕਿ ਮੈਨੂੰ ਰੱਬ ਦਿਖਾਓ।
ਸੋ ਹਮੇਸ਼ਾ ਬਿਨਾਂ ਮਤਲਬ ਤੋਂ ਚੱਲੋ, ਇਸ਼ਕ ਦੇ ਨਾਲ ਚੱਲੋ, ਪਿਆਰ ਦੇ ਨਾਲ ਚੱਲੋ, ਸਾਈਂ ਜੀ ਦੇ ਨਾਲ ਪਿਆਰ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਲਦੀ ਮਿਲਦੇ ਹਾਂ ਗੁਫ਼ਤਗੂ ਵਿਦ ਹੀਰ ਦੇ ਨਾਲ। ਜੈ ਸਾਈਂ ਜੀ ਦੀ।